ਅੱਗੇ ਆਜੋ ਭੈਣੇ, ਜਲ ਛਕ ਕੇ। ਗੱਡੀ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਖਾਲੀ ਗਲਾਸ ਵਾਪਸ ਦੇ ਕੇ ਜਾਓ ਵੀਰ। ਫ੍ਰੀ ਜਲ ਸੇਵਾ, ਫ੍ਰੀ ਜਲ ਸੇਵਾ। ਜਲ ਛਕ ਕੇ ਵੀਰੇ, ਜਲ ਛਕ ਕੇ ਵੀਰ। ਖਾਲੀ ਗਲਾਸ ਟੱਬ ਦੇ ਵਿੱਚ ਪਾਓ ਵੀਰ। ਆਜੋ ਭੈਣੇ, ਜਲ ਛਕ ਕੇ, ਆਜੋ ਭੈਣੇ, ਜਲ ਛਕ ਕੇ। ਗੱਡੀ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਖਾਲੀ ਗਲਾਸ ਵਾਪਸ ਦੇ ਕੇ ਜਾਓ ਵੀਰ। ਫ੍ਰੀ ਜਲ ਸੇਵਾ, ਗਲਾਸ ਚੱਕ ਕੇ ਪਿੱਛੇ ਹਟੀ ਜਾਓ। ਵੀਰੇ, ਜਲ ਛਕ ਕੇ ਵੀਰ। ਖਾਲੀ ਗਲਾਸ ਟੱਬ ਦੇ ਵਿੱਚ ਪਾਓ। ਗਲਾਸ ਚੱਕ ਕੇ ਭੈਣੇ ਪਿੱਛੇ ਹਟੀ ਚਲੋ। ਆਜੋ ਭੈਣੇ, ਜਲ ਛਕ।
ਸੋ ਦੋਸਤੋ, ਇਸ ਵਕਤ ਅਸੀਂ ਮੌਜੂਦ ਹਾਂ ਜੀ ਵਿਸ਼ਵ ਪ੍ਰਸਿੱਧ ਜਰਗ ਦੇ ਮੇਲਿਆਂ ਦੇ ਉੱਤੇ। ਜਰਗ ਦੇ ਮੇਲਿਆਂ ਨੂੰ ਤੁਸੀਂ ਦੇਖ ਰਹੇ ਹੋ ਸੋਸ਼ਲ ਮੀਡੀਆ ਦੇ ਜ਼ਰੀਏ, ਜਾਂ ਤੁਸੀਂ ਆਪ ਵੀ ਇੱਥੇ ਪਹੁੰਚ ਕੇ ਜਰਗ ਦਾ ਜਿਹੜਾ ਮੇਲਾ ਉਹਦਾ ਆਨੰਦ ਮਾਣ ਰਹੇ ਹੋ। ਸੋ ਇਸ ਵਕਤ ਅਸੀਂ ਮੌਜੂਦ ਹਾਂ ਜੀ ਜਿਹੜਾ ਜਰਗ ਦਾ ਜਿਹੜਾ ਮੇਨ ਰਸਤਾ, ਜਿੱਥੇ ਚੁਰਸਤਾ ਪੈਂਦਾ, ਜਿੱਥੋਂ ਮੰਦਰ ਨੂੰ ਮੇਨ ਰਸਤਾ ਜਾਂਦਾ, ਉੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਲੋਕਾਂ ਦੀ ਇੱਕ ਭੀੜ ਆ ਇਹ ਤੁਹਾਨੂੰ ਦਿਖਾਈ ਦੇ ਰਹੀ ਆ, ਕਿਸ ਤਰ੍ਹਾਂ ਦੀ ਭੀੜ ਆ, ਇਹ ਲੋਕ ਕਿਵੇਂ ਪਾਣੀ ਪੀਣ ਦੇ ਲਈ ਇੱਥੇ ਲਾਈਨਾਂ ਦੇ ਵਿੱਚ ਖੜ੍ਹੇ ਨੇ ਅਤੇ ਕਿਵੇਂ ਫੁੜਕ ਫੁੜਕ ਕੇ ਪਾਣੀ ਦੇ ਲਈ ਉਹ ਪਾਣੀ ਪੀ ਰਹੇ ਨੇ। ਪਾਣੀ ਪੂਰਾ ਨਹੀਂ ਹੋ ਰਿਹਾ। ਜਦੋਂ ਅਸੀਂ ਇੱਥੇ ਲੰਘੇ ਦੇਖਿਆ ਇਹ ਕਿ ਪਾਣੀ ਤੇ ਪਾਣੀ, ਪਾਣੀ ਤੇ ਪਾਣੀ ਉਰੇ ਲੋਕ ਇੱਥੇ ਪੀ ਰਹੇ ਨੇ। ਸੇਵਾਦਾਰ ਨੇ ਜਿਹੜੇ, ਉਹਨਾਂ ਵੱਲੋਂ ਪਾਣੀ ਪੂਰਾ ਨਹੀਂ ਹੋ ਰਿਹਾ। ਗੱਲਬਾਤ ਕਰਦੇ ਹਾਂ, ਇਹ ਸਾਬਕਾ ਪੰਚ ਭਵਨਦੀਪ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ ਜਰਗ ਦੇ ਮੇਲੇ ਨੂੰ ਅਤੇ ਇਸ ਪਾਣੀ ਦੀ ਜਿਹੜੀ ਤੁਸੀਂ ਛਬੀਲ ਲਾਈ ਆ, ਛਬੀਲ ਲਾਈ ਆ? ਹਾਂਜੀ ਅੱਛਾ, ਮਿੱਠੇ ਪਾਣੀ ਦੀ ਛਬੀਲ ਲਾਤੀ ਫਿਰ।
ਹਾਂਜੀ ਹਾਂ,
ਹਾਂ, ਕਿਵੇਂ ਦੇਖਦੇ ਹੋ ਫਿਰ ਇਸ ਤੁਸੀਂ ਕੰਮ ਨੂੰ, ਪਾਣੀ ਦੀ ਮੇਲ ਜਰਗ ਦੇ ਮੇਲੇ ਤੇ ਪਾਣੀ ਦੀ ਲੋੜ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ Pind Punjabi Channel ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਕਿ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਗਤੀਵਿਧੀ ਦੇ ਪੰਜਾਬ ਵਿੱਚ ਹੀ ਨਹੀਂ ਦੇਸ਼ ਵਿਦੇਸ਼ ਦੇ ਵਿੱਚ ਦਿਖਾਉਣ ਦੇ ਵਿੱਚ ਸਾਡੇ ਜਰਗ ਨਗਰ ਦੀ ਮਦਦ ਕਰਦਾ ਹੈ। ਬਾਕੀ ਮੈਂ ਲਾਲੀ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਸਮੇਂ ਸਿਰ ਜਿਹੜੀ ਵੀ ਕੋਈ ਗੱਲਬਾਤ ਹੁੰਦੀ ਆ ਉਹਨੂੰ ਦੇਸ਼ ਵਿਦੇਸ਼ ਦੇ ਵਿੱਚ ਪਹੁੰਚਦੀ ਕਰਦੇ ਨੇ। ਜਿਹੜੀ ਆਪਾਂ ਮੇਲੇ ਤੇ ਛਬੀਲ ਦੀ ਗੱਲ ਕਰਦੇ ਹਾਂ, ਜੋ ਪਿਛਲਾ ਮੰਗਲਵਾਰ ਨਿਕਲਿਆ ਮੇਲਾ ਸੀ, ਛੋਟਾ ਮੇਲਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਤੇ ਉਦੋਂ ਅਸੀਂ ਇੱਥੇ ਬੈਠੇ ਸੀਗੇ ਤੇ ਬਹੁਤ ਪਾਣੀ ਦੀ ਲੋੜ ਸੀ। ਅਸੀਂ ਇਹ ਦੇਖਿਆ ਵੀ ਪਾਣੀ ਦੀ ਲੋੜ ਆ, ਪਾਣੀ ਦਾ ਕੋਈ ਵੀ ਪ੍ਰਬੰਧ ਨਹੀਂ ਸੀਗਾ ਕਿਤੇ ਵੀ ਸੀਗਾ।
ਹਾਂਜੀ।
ਤੇ ਅਸੀਂ ਉਹਨੂੰ ਮੁੱਖ ਰੱਖਦੇ ਦੇਖਦੇ ਹੋਏ ਵੀ ਅੱਜ ਅਸੀਂ ਉਹ ਉਸੇ ਦਿਨ ਤੋਂ ਮਨ ਤੋਂ ਫੈਸਲਾ ਬਣਾ ਲਿਆ ਸੀਗਾ ਵੀ ਇੱਥੇ ਵੀ ਜਲ ਪਿਲਾਇਆ ਜਾਊਗਾ, ਪਾਣੀ ਚਾਹੇ ਫੋਕਾ ਹੀ ਪਾਣੀ ਪਿਲਾਇਆ ਜਾਵੇ। ਚਲੋ ਫਿਰ ਸਾਡੇ ਇਹੋ ਜਿਹੇ ਮਿੱਤਰ ਦੋਸਤਾਂ ਨੇ ਸਹਿਯੋਗ ਕੀਤਾ, ਉਹ ਕਹਿੰਦੇ ਵੀ ਨਹੀਂ ਵੀ ਆਪਾਂ ਕਿਤੇ ਕੁਛ ਕਰ ਨਹੀਂ ਸਕਦੇ ਹੈਗੇ, ਤਾਂ ਵੀ ਆਪਾਂ ਮਿੱਠਾ ਠੰਡੇ ਮਿੱਠੇ ਜਲ ਦੀ ਛਬੀਲ ਲਾਵਾਂਗੇ, ਜਿਹਨੂੰ ਬਹੁਤ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਲੋਕਾਂ ਚ ਪੀਣ ਦਾ ਇੱਕ ਜਿਵੇਂ ਆਪਾਂ ਤੜਫ ਰਹੇ ਨੇ ਗਰਮੀ ਕਰਕੇ, ਮੌਸਮ ਵੀ ਉੱਪਰੋਂ ਬਹੁਤ ਗਰਮ ਆ ਤੇ ਵੀ ਬਹੁਤ ਜ਼ਿਆਦਾ ਲੋੜ ਆ ਪਾਣੀ ਦੀ ਤੇ ਸੰਗਤਾਂ ਪੀ ਰਹੀਆਂ ਨੇ ਪਾਣੀ।
ਅੱਛਾ ਭਵਨਦੀਪ ਸਿੰਘ ਜੀ, ਗੱਲ ਕਰੀਏ ਆਪਾਂ ਹੋਰ ਵੀ ਕਈ ਜਿਹੜੇ ਪ੍ਰੋਗਰਾਮ ਦੇਖਦੇ ਹਾਂ, ਧਾਰਮਿਕ ਸਥਾਨਾਂ 'ਤੇ ਪ੍ਰੋਗਰਾਮ ਹੁੰਦੇ ਨੇ, ਉੱਥੇ ਗੱਲ ਕਰੀਏ ਕਿ ਉੱਥੇ ਜਿੰਨੀ ਪਬਲਿਕ ਹੁੰਦੀ ਆ ਉਹ ਤੋਂ ਕਈ ਜ਼ਿਆਦਾ ਲੋੜ ਦੇ ਮੁਤਾਬਕ ਆਪਾਂ ਲੰਗਰ ਲੱਗੇ ਹੁੰਦੇ ਨੇ, ਪਰ ਜਰਗ ਦਾ ਮੇਲਾ ਮੈਨੂੰ ਲੱਗਦਾ ਦੁਨੀਆ ਦੇਖ ਰਹੀ ਆ, ਤੁਸੀਂ ਵੀ ਦੇਖ ਰਹੇ ਹੋ, ਚਲੋ ਅਸੀਂ ਵੀ ਇੱਥੇ ਹੀ ਬੜੇ ਹੋਏ ਆ, ਜਿੰਨੀ ਉਰੇ ਭੀੜ ਹੁੰਦੀ ਆ ਉਨੀ ਜ਼ਿਆਦਾ ਜਿਹੜੇ ਆਪਣੇ ਸੰਗਤ ਦੇ ਜਿਹੜੇ ਲੰਗਰ ਨੇ, ਜਾਂ ਜਿਵੇਂ ਆਪਾਂ ਪਾਣੀ ਦੀ, ਚਲੋ ਲੰਗਰ ਦੀ ਤਾਂ ਖਾਧੀ ਕੜੀ, ਰੋਟੀ ਪਾਣੀ ਤਾਂ ਅਗਲਾ ਘਰੇ ਵੀ ਖਾਇਆ ਆਉਂਦਾ, ਕੋਈ ਐਡੀ ਗੱਲ ਨਹੀਂ ਹੈਗੀ, ਪਰ ਜਿਹੜੀ ਪਿਆਸ ਆ, ਪਿਆਸ ਤਾਂ ਕਹਿੰਦੇ ਉਹ ਆਪਾਂ ਜਦੋਂ ਗਰਮੀ ਦਾ ਮੌਸਮ ਹੁੰਦਾ ਪਿਆਸ ਤਾਂ ਹਰ ਇੱਕ ਬੰਦੇ ਨੂੰ ਲੱਗਦੀ ਆ। ਹੁਣ ਮੈਂ ਕਹਿੰਦਾ ਮੈਂ ਘਰੋਂ ਜਦੋਂ ਇੱਥੇ ਥੋੜ੍ਹਾ ਜਿਹਾ ਵਾਚ ਕਰ ਰਿਹਾ, ਮੈਂ ਪਾਣੀ ਪੂਣੀ ਪੀ ਕੇ ਆਇਆ ਸੀ, ਜਦੋਂ ਮੈਂ ਉੱਥੇ ਪਹੁੰਚਿਆ ਮੈਨੂੰ ਲੋੜ ਮਹਿਸੂਸ ਹੋਈ ਪਾਣੀ ਦੀ, ਕਿਉਂਕਿ ਪਾਣੀ ਦੀ ਅਜਿਹੀ ਹੈ ਜਦੋਂ ਇਹ ਮੌਸਮ ਗਰਮੀ ਦਾ ਹੁਣ ਸ਼ੁਰੂ ਹੋ ਚੁੱਕਿਆ, ਪਾਣੀ ਦੀ ਲੋੜ ਤਾਂ ਪ੍ਰਮੁੱਖ ਲੋੜ ਆ, ਪਰ ਇੱਥੇ ਮੈਨੂੰ ਲੱਗਿਆ ਨਹੀਂ ਇੱਕ ਦੋ ਜਗ੍ਹਾ ਤੋਂ ਛੱਡ ਕੇ ਕਿਤੇ ਪਾਣੀ ਦਾ ਵਿਸ਼ੇਸ਼ ਪ੍ਰਬੰਧ ਹੋਵੇ। ਪਾਣੀ ਦੇ ਪ੍ਰਬੰਧ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਖਾਸ ਤੌਰ ਤੇ ਜਰਗ ਦਾ ਮੇਲਾ, ਪੰਜਾਬ ਦੇ ਤਿੰਨ ਮੇਲੇ ਮਸ਼ਹੂਰ ਨੇ, ਉਹਦੇ ਵਿੱਚੋਂ ਜਰਗ ਦਾ ਮੇਲਾ ਆਉਂਦਾ, ਐਡਾ ਵੱਡਾ ਵੱਡਾ ਮੇਲਾ ਹੋਵੇ, ਇਹ ਐਡੀ ਭੀੜ ਅੱਜ ਐਤਕੀ ਮੈਨੂੰ ਲੱਗਦਾ, ਮੈਨੂੰ ਲੱਗਿਆ ਕਿ ਜਿਸ ਤਰ੍ਹਾਂ ਪਿਛਲੇ ਕਈ ਸਾਲਾਂ ਦਾ ਜਿਹੜਾ ਰਿਕਾਰਡ ਆ ਉਹ ਟੁੱਟਿਆ ਜਰਗ ਦੇ ਮੇਲੇ ਦੇ ਉੱਤੇ। ਜਿਹੜਾ ਮੇਨ ਪ੍ਰਮੁੱਖ ਆ ਇਹ ਇੱਥੇ ਲੰਗਰਾਂ ਦੀ ਬੜੀ ਕਮੀ ਆ।
ਹਾਂਜੀ ਹਾਂ, ਲੰਗਰਾਂ ਦੀ ਕਮੀ ਹੈਗੀ ਆ। ਬਾਕੀ ਇੱਕ ਤਾਂ ਗੱਲ ਹੈਗੀ ਆ, ਜਿਹੜਾ ਆਪਣਾ ਯੂਥ ਆ ਤਕਰੀਬਨ ਉਹ ਜ਼ਿਆਦਾ ਬਾਹਰ ਨੂੰ ਚਲੇ ਗਿਆ।
ਹਾਂਜੀ।
ਸਹਿਯੋਗ ਦੀ ਅਸੀਂ ਉਹਦੇ ਘਾਟ ਰੜਕਦੇ ਹਾਂ। ਨਹੀਂ ਪਹਿਲਾਂ ਹੋਰ ਕਾਫੀ ਮੁੰਡੇ ਹੁੰਦੇ ਸੀ ਨਾਲ ਸਹਿਯੋਗ ਕਰਦੇ ਸੀਗੇ, ਇੱਕ ਦੋ ਮਹੀਨਾ ਪਹਿਲਾਂ ਹੀ ਪ੍ਰੋਗਰਾਮ ਬਣ ਜਾਂਦਾ ਸੀਗਾ ਵੀ ਹਾਂ ਵੀਰੇ ਆਪਾਂ ਨੇ ਪਾਣੀ ਪਾਉਣਾ।
ਹੂੰ
ਕੁਛ ਇਹ ਵੀ ਘਾਟ ਹੈਗੀ ਆ, ਕੁਛ ਥੋੜ੍ਹੀ ਜਿਹੀ ਇੱਕ ਦੂਜੇ ਨੂੰ ਦੇਖੋ ਦੇਖ ਵੀ ਮੈਂ ਕਿਉਂ ਕਰਾਂ, ਉਹ ਕਰੇ ਉਹ ਕਰੇ, ਮੂਹਰੇ ਨਹੀਂ ਹੋ ਕੇ ਰਾਜੀ ਹੈਗਾ ਕੋਈ।
ਹਾਂ, ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ।
ਹਾਂਜੀ ਹਾਂ, ਗੱਲਾਂ ਤਾਂ ਬਹਿ ਕੇ ਬਹੁਤ ਕਰ ਲੈਂਦੇ ਨੇ, ਪਰ ਮੂਹਰੇ ਹੋ ਕੇ ਰਾਜੀ ਨਹੀਂ ਹੈਗਾ ਕੋਈ, ਹਨਾ।
ਹਾਂ ਹਾਂਜੀ ਹਾਂ। ਹੂੰ
ਤੇ ਵੀ ਜੇ ਆਪਾਂ ਮੂਹਰੇ, ਇੱਕ ਜਣਾ ਮੂਹਰੇ ਹੋਊਗਾ ਉਹਨੂੰ ਸਪੋਰਟ ਨਹੀਂ ਕਰਦੇ ਹੈਗੇ, ਉਹਦੀ ਲੱਤਾਂ ਖਿੱਚਣ ਵਾਲੇ ਵੱਧ ਨੇ।
ਨਹੀਂ ਨਹੀਂ, ਉਹ ਲੋੜ ਆਏ ਆ ਨਾ, ਜਿੱਦਾਂ ਪੈਸਨ ਦੇ ਵਿੱਚ ਆਪਾਂ ਮੂਹਰੇ ਹੋ ਜਾਂਦੇ ਆ ਵੀ ਆਪਾਂ ਜਿੱਦਾਂ ਮੈਂ ਜਿੰਨੀ ਮਰਜ਼ੀ ਕਰੋ, ਉਹਦੇ ਵਿੱਚ ਮੂਹਰੇ ਜਿੰਨਾ ਮਰਜ਼ੀ ਕਰਾ ਲਓ।
ਹਾਂਜੀ ਹਾਂ ਹਾਂ, ਫੇਰ ਜਿੰਨਾ ਮਰਜ਼ੀ ਕਰਾ ਲਓ। ਹਾਂ, ਤੁਹਾਡੀ ਗੱਲ ਵੀ ਸਹੀ ਆ।
ਹਾਂ, ਉਹ ਜਾਣੀ ਦੀ ਜੇ ਕਿਤੇ ਆਪਾਂ ਕਿਸੇ ਦਾ ਸਮਾਜਿਕ ਭਲਾਈ ਵਾਲਾ ਜਾਂ ਆਪਾਂ ਕਿਸੇ ਚੰਗਾ ਕੰਮ ਕਰਨਾ, ਫਿਰ ਆਪਾਂ ਘਰੋਂ ਨਹੀਂ ਬਾਹਰ ਨਿਕਲਣਾ।
ਹਾਂ ਹਾਂ, ਨਾ ਨਾ, ਫੇਰ ਨਹੀਂ ਘਰੋਂ ਨਿਕਲਦੇ ਹੈਗੇ ਬਾਹਰ। ਇਹਦੇ ਵਿੱਚ ਪਤਾ ਕੀ ਆ, ਦੂਰੋਂ ਦੂਰੋਂ ਸੰਗਤ ਆਉਂਦੀ ਆ, ਸਾਡਾ ਕਿਸੇ ਨਾਲ ਕੋਈ ਮਤਭੇਦ ਨਹੀਂ ਹੈਗਾ।
ਹੂੰ
ਸਾਰੀ ਜੋ ਸੰਗਤ ਆਉਂਦੀ ਆ, ਚੱਲ ਕੇ ਆਉਂਦੀ ਆ, ਨਮਸਤਕ ਹੋਣ ਆਉਂਦੀ ਆ, ਵੀ ਸਾਨੂੰ ਸਾਰਿਆਂ ਨੂੰ ਜਿਹਦੇ ਵੀ ਘਰ ਦੇ ਮੂਹਰ ਦੀ ਲੰਘਦੀ ਆ, ਦੋ ਤਿੰਨ ਘਰ ਛੱਡ ਕੇ ਇਕੱਠੇ ਹੋ ਕੇ ਪਾਣੀ ਪਾਉਣ ਫਿਰਨੀਆਂ ਦੀ ਜੇਕਰ ਪਾਣੀ ਪਿਲਾਇਆ ਜਾਵੇ ਤਾਂ ਬਹੁਤ ਵਧੀਆ ਗੱਲ ਆ ਇਹ।
ਹੂੰ ਨਹੀਂ, ਮੈਂ ਤੁਸੀਂ ਆਪ ਦੇਖੋ, ਤੁਸੀਂ ਪ੍ਰੈਕਟੀਕਲ ਦੇਖ ਲਓ, ਚਲੋ ਆਹ ਤੁਸੀਂ ਗਲੀ ਦੇਖੀ ਹੋਈ ਆ ਆਪਣੀ, ਪਹਿਲਾਂ ਲੋਕ ਕੁੰਡੇ ਖੜਕਾ ਖੜਕਾ ਕੇ ਪਾਣੀ ਪੀ ਰਹੇ ਨੇ, ਤੇ ਹੁਣ ਸਾਰੇ ਅਸੀਂ ਕੁੰਡਾ ਖੁੱਲ੍ਹਾ ਰੱਖਿਆ ਹੋਇਆ ਇਸੇ ਲਈ ਵੀ ਜਾਣੀ ਜੇ ਕੋਈ ਆਵੇ ਤਾਂ ਪਾਣੀ ਨਹੀਂ ਭਾਈ ਆਪਣਾ ਪ੍ਰਬੰਧ ਮੋਟਰ ਉੱਥੇ ਰੱਖੀ ਹੋਈ ਆ, ਇਹ ਬਕਾਇਦਾ ਪ੍ਰਬੰਧ ਕੀਤੇ ਹੋਏ ਵੀ ਚਲੋ ਜੇ ਹੁਣ ਇੱਧਰਲਾ ਚਲੋ ਆਪਣਾ ਜਿਹੜਾ ਇਲਾਕਾ ਇਹ ਨੇੜੇ ਪੈਂਦਾ, ਇੱਥੇ ਲੋਕ ਕੁੰਡੇ ਖੜਕਾ ਖੜਕਾ ਕੇ, ਅੱਛਾ ਕਈ ਅਜਿਹੀ ਹੈ ਵੀ ਸੰਗਤ ਆਉਂਦੀਆਂ ਨੇ ਕੋਈ ਬਾਥਰੂਮ ਜਾਂ ਕਿਸੇ ਨੇ ਜਾਂ ਕੋਈ ਇਸ ਤਰ੍ਹਾਂ ਦੀ ਐਮਰਜੈਂਸੀ ਲਈ, ਉਹ ਵੀ ਘਰਾਂ 'ਚ ਜਾਂਦੇ ਨੇ, ਉਹ ਵੀ ਇੱਕ ਪ੍ਰਮੁੱਖ ਲੋੜ ਆ।
ਹਾਂਜੀ, ਪੀਂਦੇ ਸੀਗੇ। ਹਾਂ ਜੀ ਹਾਂ, ਪੀਂਦੇ। ਹਾਂਜੀ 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 ਹਾਂਜੀ, ਉਹ ਵੀ ਘਰਾਂ ਜਾ।
ਦੇਖੋ ਜਾਣ ਦੀ ਐਡਾ ਵੱਡਾ ਇਕੱਠ ਹੋਵੇ, ਐਡਾ ਵੱਡਾ ਮੇਲਾ ਮਸ਼ਹੂਰ ਹੋਵੇ ਪੰਜਾਬ ਦੇ ਵਿੱਚ, ਵਿਸ਼ਵ ਦੇ ਵਿੱਚ, ਇਹ ਉਹਦੇ ਨਾਲ ਸੰਬੰਧਿਤ ਜੇ ਆਪਾਂ ਕਹੀਏ ਜਿਹੜੇ ਪ੍ਰਬੰਧ ਨੇ ਉਹ ਇੰਨੇ ਕੰਪਲੀਟ ਹੁਣ ਇੱਕ ਤਰ੍ਹਾਂ ਦੇ ਨਾਲ ਫਿਰ ਇਹ ਗਲਤ ਮੈਸੇਜ ਆਉਂਦਾ ਪੰਜਾਬ ਦੇ ਪੰਜਾਬ ਦੇ ਤੌਰ ਤੋਂ।
ਬਹੁਤ ਗੱਲ। ਮੈਂ ਤੁਹਾਨੂੰ ਇੱਕ ਰਾਤ ਦੀ ਗੱਲ ਦੱਸਦਾ, ਰਾਤ ਨੌ ਜਾਣੇ ਸੀਗੇ, ਇੱਕ ਉਹਨਾਂ ਨਾਲ ਛੋਟਾ ਜਿਹਾ ਬੱਚਾ ਸੀਗਾ। ਉਹ ਕਹਿੰਦੇ ਵੀ ਸਾਨੂੰ ਕਿਤੇ ਰਾਤ ਨੂੰ ਜੇ ਪ੍ਰਬੰਧ ਹੋ ਜਾਵੇ, ਵੀ ਸਾਡਾ ਕੁਝ ਨਹੀਂ ਵੀ ਖਾਧਾ ਪੀਤਾ ਸਾਰਾ ਕੁਝ ਹੋਇਆ, ਵੀ ਸਾਨੂੰ ਰਹਿਣ ਦਾ ਪ੍ਰਬੰਧ ਨਹੀਂ ਹੈਗਾ।
ਹੂੰ ਹੂੰ ਹਾਂ
ਜਦੋਂ ਮੈਂ ਕਿਹਾ ਵੀ ਤੁਸੀਂ ਬੱਚੇ ਨੂੰ ਕਾਹਦੇ ਨਾਲ ਲੈ ਕੇ ਆਉਣਾ ਸੀਗਾ, ਇੰਨੀ ਮੈਂ ਕਹੀ ਗੱਲ ਮੈਂ ਕਹੀ ਨਹੀਂ, ਬੱਚਾ ਰੋਣ ਲੱਗ ਗਿਆ।
ਹੂੰ
ਮੇਰਾ ਇੰਨਾ ਮਨ ਲਾਲੀ ਜੀ ਭਰਿਆ, ਤਰਸ ਆਇਆ ਮੈਨੂੰ।
ਹਾਂ ਹੂੰ
ਮੈਂ ਚਲੋ ਸੋਚ ਸੋਚ ਕੇ ਵੀ ਕਿੱਥੇ ਕਰੀਏ, ਯਾਦਵਿੰਦਰ ਜਾਦੀ ਵੀਰ ਨਾਲ ਗੱਲ ਕਰਕੇ ਸਾਬਕਾ ਸਰਪੰਚ ਹਰਵਿੰਦਰ ਸਿੰਘ ਦੇ ਉਹਨਾਂ ਦੇ ਇੱਕ ਜਿੱਥੇ ਕੈਂਪ ਲੱਗਦਾ ਹੁੰਦਾ ਉੱਥੇ ਨੂੰ ਰਹਿਣ ਨੂੰ ਥਾਂ ਦਿੱਤੀ।
ਹੂੰ
ਉਹ ਇੰਨਾ ਧੰਨਵਾਦ ਕਰਕੇ ਗਏ ਸਵੇਰੇ ਉੱਠ ਕੇ, ਕਹਿੰਦੇ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਹੂੰ ਹੂੰ
ਜੇ ਆਪਾਂ ਸਾਰੇ ਜਾਣੇ ਸੋਚਾਂਗੇ ਠੀਕ ਆ ਜੀ। ਤੇ ਵੀ ਹਾਂ, ਕਿਸੇ ਦਾ ਆਪਾਂ ਭਲਾ ਕਰਨਾ ਤਾਂ ਕੋਈ ਐਡੀ ਗੱਲ ਨਹੀਂ, ਚਾਹੇ ਜਿੰਨੀ ਮਰਜ਼ੀ ਸੰਗਤ ਆ ਜਾਵੇ। ਫਤਿਹਗੜ੍ਹ ਸਾਹਿਬ ਕਿੰਨੀ ਲੱਖਾਂ ਦੀ ਸੰਗਤ ਆਉਂਦੀ ਆ ਉੱਥੇ, ਵੀ ਉੱਥੇ ਕੋਈ ਭੁੱਖਾ ਨਹੀਂ ਰਹਿੰਦਾ ਹੈਗਾ, ਕੋਈ ਕਿਸੇ ਚੀਜ਼ ਦੀ ਘਾਟ ਨਹੀਂ ਹੁੰਦੀ ਹੈਗੀ।
ਹਾਂ ਹਾਂ, ਬਹੁਤ ਜਾਂਦੇ ਨੇ, ਮੈਂ ਕਹਿੰਦਾ। ਹਾਂਜੀ ਹਾਂ। ਨਾ ਨਹੀਂ ਨਹੀਂ ਰਹਿੰਦਾ। ਹਾਂ ਹਾਂ
ਸਾਡੇ ਨਗਰ ਨੂੰ ਵੀ ਉੱਕਣੇ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈਗਾ।
ਹਾਂ।
ਜਿਹੜੇ ਦੇਸ਼ ਵਿਦੇਸ਼ ਵੱਸਦੇ ਸਾਡੇ ਜਰਗ ਨਗਰ ਦੇ ਵੀਰ ਨੇ, ਉਹ ਵੀ ਸਾਥ ਦੇਣ ਗਾਹਾਂ ਨੂੰ ਹੋਰ ਵੱਧ ਤੋਂ ਵੱਧ।
ਨਹੀਂ, ਸਾਥ ਦਾ ਜੇ ਗੱਲ ਕਰੀਏ ਆਪਾਂ ਐਨ ਆਰ ਆਈ ਵੀਰਾਂ ਦੀ ਜਰਗ ਦੇ ਆਂਦੀ, ਉਹ ਤਾਂ ਊਂ ਮੈਨੂੰ ਲੱਗਦਾ ਕਿਸੇ ਪਾਸਿਓਂ ਪਿੱਛੇ ਨਹੀਂ ਹਟਦੇ ਹੈਗੇ।
ਨਾ ਜੀ ਨਾ, ਨਾ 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 ਜੀ ਨਾ।
ਹਾਂਜੀ
ਅਸੀਂ ਅੱਧ ਬੋਲ ਕਹਿ ਦਈਏ, ਅਰਸ਼ਦੀਪ ਆ ਸਾਡਾ ਆਸ਼ੂ, ਹੋਰ ਬਹੁਤ ਜਾਣੇ ਨੇ, ਪਰਮਿੰਦਰ ਥਿੰਦਾ, ਬਹੁਤ ਜਿਹਨੂੰ ਮਰਜ਼ੀ ਕਹਿ ਦਈਏ, ਕਦੇ ਕੋਈ ਮਤਲਬ ਹੀ ਨਹੀਂ ਹੈਗਾ।
ਹਾਂ ਹਾਂ ਹਾਂ। ਇਹਦੇ ਵਿੱਚ ਨਹੀਂ, ਇਹਦੇ ਵਿੱਚ ਆਪਾਂ ਐਨ ਆਰ ਆਈ ਨੂੰ ਨਹੀਂ ਦੋਸ਼ ਦੇ ਸਕਦੇ ਆਪਾਂ, ਉਹਦਾ ਵਿਚਾਰੇ ਜਦੋਂ ਵੀ ਉਹਨਾਂ ਨੂੰ ਕੋਈ ਆਪਾਂ ਮੈਸੇਜ ਲਾਉਂਦੇ ਆ।
ਨਹੀਂ, ਜੋ ਮੈਂ ਇਹ ਕਹਿੰਦਾ ਵੀ ਜੋ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਗਾਹਾਂ ਵੱਡੀਆਂ ਵੱਡਾ ਉਪਰਾਲਾ ਕਰੀਏ ਛਬੀਲ ਦਾ, ਦੋ ਤਿੰਨ ਚਾਰ ਜਗ੍ਹਾ ਤੇ ਲਾਈਏ, ਵੀ ਉਹਨਾਂ ਨੂੰ ਵੀ ਸਹਿਯੋਗ ਪਰ ਵਾਸਤੇ ਆਪਾਂ
ਹਾਂ, ਨਹੀਂ, ਘੱਟ ਤੋਂ ਘੱਟ ਮੇਰੇ ਦੇ ਅਕੋਰਡਿੰਗ ਮੈਂ ਜਿਵੇਂ ਅੱਜ ਸਾਰਾ ਫਿਰਿਆ, ਘੱਟ ਤੋਂ ਘੱਟ ਦਸ ਜਗ੍ਹਾ ਤੇ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਜੀ, ਜਿਹੜਾ ਇੱਥੇ ਮੈਨੂੰ ਲੱਗਦਾ ਇੱਕ ਦੋ ਤੋਂ ਬਗੈਰ ਹੋਰ ਕਿਤੇ ਹੈ ਹੀ ਨਹੀਂ।
ਦਸ ਚਾਹੀਦਾ ਜੀ, ਚਾਹੀਦਾ। ਹਾਂ ਜੀ ਹਾਂ, ਦਸ ਜਗ੍ਹਾ ਚਾਹੀਦਾ।
ਹਾਂਜੀ, ਇਹ ਇੱਕ ਵੱਡੀ ਆਪਣੀ ਨਲਾਇਕੀ ਆ। ਹੁਣ ਸਾਡੇ ਕਈ ਰਿਸ਼ਤੇਦਾਰ ਆਏ ਨੇ, ਉਹਨਾਂ ਸਾਨੂੰ ਆਪਣੇ ਕਿਹਾ ਕਿ ਤੁਸੀਂ ਕਿ ਤੁਹਾਡਾ ਪਿੰਡ ਆ ਕਿ ਕੀ ਆ ਇਹ, ਕਿ ਜਾਂਦੀ ਕਿ ਕਿ ਪਾਣੀ ਦਾ ਕਿਸੇ ਪ੍ਰਬੰਧ ਹੀ ਨਹੀਂ ਹੈਗਾ।
ਹਾਂਜੀ ਹਾਂ ਜੀ ਹਾਂ, ਬਹੁਤ ਕੁਝ ਸੁਣਨਾ ਪਿਆ ਜਿਹੜਾ ਹਫਤਾ ਲੰਘਿਆ, ਬਹੁਤ ਕੁਝ ਮਾਸਟਰ ਜੀ ਸੁਣਨਾ ਪਿਆ ਬਹੁਤ ਕੁਝ।
ਹਾਂਜੀ
ਤਾਂ ਫਿਰ ਅਖੀਰ ਨੂੰ ਅਸੀਂ ਬਣਾਇਆ ਵੀ ਹਾਂ, ਪਲਾਨ ਬਣਾਇਆ ਵੀ ਪਾਣੀ।
ਹਾਂ ਹਾਂ। ਨਹੀਂ, ਬਹੁਤ ਵਧੀਆ ਤੁਹਾਡਾ ਉਪਰਾਲਾ, ਚਲੋ ਠੀਕ ਆ ਤੁਸੀਂ।
ਹਾਂ ਹਾਂ ਜੀ ਹਾਂ, ਅੱਜ ਸਾਡੇ ਪ੍ਰਧਾਨ ਜੀ ਨੇ ਵੀ ਆਉਣਾ ਸੀਗਾ, ਉੱਥੇ ਵੀ ਹਜੇ ਪਹੁੰਚਣਾ, ਪਰ ਮੈਂ ਕਿਹਾ ਵੀ ਨਹੀਂ, ਇੱਥੇ ਬੰਦੇ ਘਾਟ ਕਰਕੇ ਮੈਂ ਮੌਕੇ ਦੇ ਮੌਕੇ ਉੱਥੇ ਸੁਖਬੀਰ ਸਿੰਘ ਬਾਦਲ ਦੀ ਅੱਜ ਪੰਜਾਬ ਬਚਾਓ ਯਾਤਰਾ, ਉੱਥੇ ਵੀ ਪਹੁੰਚਣਾ ਹੈਗਾ ਤੇ ਉੱਥੇ ਵੀ ਜਾਣਾ ਜ਼ਰੂਰ।
ਹੂੰ
ਇੱਥੇ ਵੀ ਜਾਣੀ ਕਿ ਵੀ ਇੱਥੇ ਬਹੁਤ ਕੰਮ ਘਾਟ ਸੀਗੀ ਬੰਦਿਆਂ ਦੀ, ਇੱਥੇ ਵੀ ਹੁਣ ਸਵੇਰੇ ਅਸੀਂ ਨੌ ਵਜੇ ਸ਼ੁਰੂ ਕਰਤਾ ਸੀ।
ਹਾਂ
ਇੱਕ ਤੁਹਾਨੂੰ ਮੈਂ ਦੱਸਦਾ ਗੱਲ ਮਾਸਟਰ ਜੀ, ਨੌ ਵਜੇ ਤੋਂ ਸੰਗਤ ਨੇ ਪਾਣੀ ਛਕਣਾ ਸ਼ੁਰੂ ਕਰਤਾ ਸੀਗਾ, ਤੁਸੀਂ ਇਹ ਦੇਖੋ।
ਹੂੰ। ਨਹੀਂ ਨਹੀਂ, ਪਾਣੀ ਦਾ ਦੇਖੋ ਇਹਦੇ ਵਿੱਚ ਕੋਈ ਇਹ ਕੋਈ ਹੁਣ ਦੇਖਣੇ ਦਿਖਾਉਣ ਵਾਲੀ ਗੱਲ ਥੋੜ੍ਹਾ ਆ। ਤੁਸੀਂ ਮੇਰੇ ਨਾਲ ਚਲੋ ਇੱਥੋਂ, ਮੈਨੂੰ ਲੱਗਦਾ ਅੱਧੇ ਕਿਲੋਮੀਟਰ ਤੇ ਤੁਸੀਂ ਮੇਰੇ ਨਾਲ ਕੋਈ ਤੁਰ ਕੇ ਦਿਖਾ ਲਵੇ ਜੇ ਪਾਣੀ ਨਾ ਮੰਗੇ ਉਹ ਹੈ।
ਹਾਂਜੀ ਹਾਂ,
ਇਹਦਾ ਫੇਰ ਇੱਕ ਇਕੱਠ ਆ, ਇਕੱਠ ਦੇ ਵਿੱਚ ਜਿਹੜੀ ਆਕਸੀਜਨ ਦੀ ਮਾਤਰਾ ਉਹ ਘੱਟ ਜਾਂਦੀ ਆ, ਠੀਕ ਨਹੀਂ ਗੱਲ? ਗਰਮੀ ਉਈਓ ਵੱਧ ਲੱਗਣ ਲੱਗ ਜਾਂਦੀ ਆ। ਮੇਨ ਇਹ ਪਾਣੀ, ਪਾਣੀ ਤਾਂ ਮੇਨ ਆਪਾਂ ਕਹਿ ਦਈਏ ਸਰੀਰ ਦੀ ਲੋੜ ਆ। ਹਾਲੇ ਬੰਦਾ ਰੋਟੀ ਪਾਣੀ ਜਾਂ ਕਿਸੇ ਹੋਰ ਬੈਠਣ ਉੱਠਣ ਨਹੀਂ ਉਹਦਾ ਹਾਲੇ ਸਾਰ ਲੈਂਦਾ, ਪਰ ਜਿੱਥੇ ਪਾਣੀ ਉਹਨਾਂ ਮਿਲੇ ਲੋਕਾਂ ਨੂੰ ਪੀਣ ਦੇ ਲਈ, ਉੱਥੇ ਤਾਂ ਫਿਰ ਇੱਕ ਤਰ੍ਹਾਂ ਦੇ ਨਾਲ ਬਹੁਤ ਹੀ ਵੱਡੀ ਕਮੀ ਆ ਇਹ।
ਹਾਂਜੀ, ਬਹੁਤ ਜ਼ਿਆਦਾ ਜੀ। ਹੁਣ ਆਹ ਮੁਲਾਜ਼ਮ ਵੀਰ ਨੇ ਉਰੇ ਜਿੰਨੇ ਵੀ ਹੈਗੇ ਨੇ, ਇਹਨਾਂ ਨੂੰ ਪ੍ਰਸ਼ਾਦਾ ਆਪਣੇ ਘਰੇ ਤਿਆਰ ਆ।
ਹਾਂਜੀ ਹਾਂਜੀ ਹਾਂ।
ਬਾਕੀ ਇਹ ਸ਼ਾਬਾਸ਼ ਇਹ ਵੀ ਦੇ ਰਹੇ ਨੇ, ਕਹਿੰਦੇ ਜਿੰਨਾ ਤੁਸੀਂ ਉਪਰਾਲਾ ਕਰਿਆ ਵੀ ਨਹੀਂ ਕਿਤੇ ਅਸੀਂ ਕਿਤੇ ਹੋਰ ਮੇਲੇ ਤੇ ਵੀ ਨਹੀਂ ਦੇਖਿਆ ਹੈਗਾ, ਵੀ ਜਿਵੇਂ ਤੁਸੀਂ ਨਾਲ ਬੱਚਿਆਂ ਨੂੰ ਲਾ ਕੇ ਆਪਣੇ ਨਾਲ ਦੋਸਤਾਂ ਨੂੰ ਲਾ ਕੇ ਪਾਣੀ ਦਾ ਕਰਿਆ, ਵੀ ਨਹੀਂ ਅਸੀਂ ਕਿਤੇ ਦੇਖਿਆ ਹੈਗਾ।
ਹੂੰ
ਇਹ ਵੀ ਸਾਨੂੰ ਵਧੀਆ ਸ਼ਾਬਾਸ਼ ਦੇ ਰਹੇ ਨੇ।
ਹੂੰ
ਚਲੋ ਹੋਰ ਵੀ ਲੰਘਦਾ ਕਰਦਾ ਹੈਗਾ ਪਾਣੀ ਛਕਦਾ, ਚਲੋ ਅਸੀਂ ਕਹਿੰਦੇ ਵੀ ਜੋ ਕੁਛ।
ਹਾਂ, ਨਹੀਂ, ਇਹ ਗੱਲ ਆਇਆ ਹੈਗਾ ਨਾ ਵਿਸ਼ਵ ਦੇ ਇਹ ਕੋਈ ਆਏ ਛੋਟਾ ਮੋਟਾ ਮੇਲਾ ਤਾਂ ਹੈ ਹੀ ਨਹੀਂ। ਜੇ ਗੱਲ ਕਰੀਏ ਵੱਡਾ ਮੇਲਾ ਵਿਸ਼ਵ ਦੇ ਵਿੱਚ ਮਸ਼ਹੂਰ ਆ, ਪੰਜਾਬ ਦੇ ਪਹਿਲੇ ਤਿੰਨ ਮੇ ਚਾਰ ਮੇਲਿਆਂ ਦੇ ਵਿੱਚ ਨੌ ਆਉਂਦਾ ਹੈ, ਇਹ ਕਿਤੇ ਉਈਓ ਆਪਣੇ ਮੇਲਾ ਤਾਂ ਹੈ ਹੀ ਨਹੀਂ।
ਹਾਂਜੀ ਹਾਂ, ਨਾ ਨਾ ਜੀ,
ਬਾਕੀ ਰਹੀ ਗੱਲ, ਚਲੋ ਪੁਰਸ਼ ਪੁਲਿਸ ਪ੍ਰਸ਼ਾਸਨ ਵੱਲੋਂ ਅਸੀਂ ਉਹਨਾਂ ਤੋਂ ਸੰਤੁਸ਼ਟ, ਉਹਨਾਂ ਦੇ ਪ੍ਰਬੰਧ ਵਧੀਆ ਦੇਖਣ ਨੂੰ ਮਿਲੇ ਨੇ ਸਾਨੂੰ।
ਹਾਂਜੀ ਹਾਂ ਹਾਂ, ਬਹੁਤ ਵਧੀਆ। ਫਿਰ ਵੀ ਹਜੇ ਕਿਤੇ ਮੁਲਾਜ਼ਮਾਂ ਦੀ ਘਾਟ ਹੋਣ ਕਰ ਅਸੀਂ ਉਹਨਾਂ ਦਾ ਵੀ ਸਹਿਯੋਗ ਦਿੱਤਾ।
ਹਾਂਜੀ।
ਜੇ ਉਹਨਾਂ ਨੇ ਕਿਹਾ ਵੀ ਸਾਡੇ ਨਾਲ ਇੱਕਣ ਕਰਾ ਦਿਓ ਜਾਂ ਕੁਛ ਕਰਾ ਦਿਓ, ਤੇ ਅਸੀਂ ਉਹਨਾਂ ਨਾਲ ਵੀ ਸਹਿਯੋਗ ਦੇ ਰਹੇ ਹਾਂ।
ਹੂੰ ਨਹੀਂ ਨਹੀਂ, ਠੀਕ ਆ, ਬਹੁਤ ਬਹੁਤ ਤੁਹਾਡਾ ਧੰਨਵਾਦ ਵੀ ਆ, ਸ਼ੁਕਰੀਆ, ਤੇ ਤੁਹਾਡੇ ਅਸੀਂ ਕੰਮ ਦੀ ਸ਼ਲਾਘਾ ਵੀ ਕਰਦੇ ਹਾਂ। ਸੋ ਅਸੀਂ ਜਿਹੜੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਉਹ ਵੀ ਆਪਣੇ ਕਮੈਂਟਾਂ ਦੀ ਰਾਏ ਦੇਣ ਅਤੇ ਸਾਨੂੰ ਕੋਈ ਸੁਝਾਅ ਦੇਣ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਸ ਤਰ੍ਹਾਂ ਲੱਗੇ ਰਹੋ, ਤੁਹਾਡੀ ਜਿਹੜੀ ਸੇਵਾ ਪਰਮਾਤਮਾ ਸਫਲ ਕਰੇ। ਠੀਕ ਹੈ, ਪਾਣੀ ਦੀ ਸੇਵਾ ਇਹ ਤੋਂ ਵੱਡੀ ਦਾ ਮੈਨੂੰ ਲੱਗਦਾ ਕੋਈ ਸੇਵਾ ਨਹੀਂ, ਕਿਸੇ ਨੂੰ ਪਾਣੀ ਪਿਆ ਦੇਣਾ ਭੁੱਖੇ ਨੂੰ, ਇਹ ਬਹੁਤ ਵਧੀਆ ਸੇਵਾ ਕਰ ਰਹੇ ਨੇ ਦੋ ਨੌਜਵਾਨ।
ਆਪ ਜੀ ਦਾ ਆਪ ਜੀ ਦਾ ਵੀ ਧੰਨਵਾਦ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।